ਬਿਲਕੁਲ ਲਗਭਗ ਫ੍ਰੀ ਆਫ ਕੋਸਟ ਹੀ ਲਗਾ ਲਓ, ਕਿਉਂਕਿ ਜਿਹੜੇ ਬਲੋਚਿਸਤਾਨ ਦੇ ਲੋਕ ਨੇ ਉਹਨਾਂ ਨੂੰ ਪੈਸਾ ਨਹੀਂ ਦਿੰਦਾ ਚਾਈਨਾ, ਪਾਕਿਸਤਾਨ ਨਹੀਂ ਪੈਸਾ ਦਿੰਦਾ ਜੋ ਉਹਨਾਂ ਦੇ ਹੱਕਾਂ ਦੇ ਹਿਸਾਬ ਦੇ ਨਾਲ ਮਿਲਣਾ ਚਾਹੀਦਾ। ਜਬਰਨ ਉਹਨਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ਾ ਕੀਤਾ ਇਹਨਾਂ ਲੋਕਾਂ ਨੇ। ਸੋ ਤਾਂ ਕਰਕੇ ਵੀ ਪਾਕਿਸਤਾਨ ਨਹੀਂ ਕਦੇ ਵੀ ਚਾਹੁੰਦਾ ਵੀ ਬਲੋਚਿਸਤਾਨ ਸਾਡੇ ਤੋਂ ਅਲੱਗ ਹੋਵੇ। ਸਵਾਗਤ ਹੈ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਨੀ ਆ ਕਿਉਂ ਕਿਸੇ ਦੇਸ਼ ਦੇ ਵਿੱਚ ਜਿਹੜੇ ਸੰਘਰਸ਼ ਆ ਉਹ ਖੜੇ ਹੁੰਦੇ ਨੇ, ਕਿਹੜੇ ਕਾਰਨ ਨੇ, ਕਿਉਂ ਲੋਕ ਮਜਬੂਰ ਹੁੰਦੇ ਨੇ ਵੀ ਉਹਨਾਂ ਨੂੰ ਸੰਘਰਸ਼ ਕਰਨੇ ਪੈਂਦੇ ਨੇ ਆਪਣੀ ਪਹਿਚਾਣ ਦੇ ਖਾਤਰ, ਆਪਣੀ ਬੋਲੀ ਦੇ ਖਾਤਰ, ਆਪਣੀਆਂ ਜ਼ਮੀਨਾਂ ਦੇ ਖਾਤਰ, ਆਪਣੇ ਅਧਿਕਾਰਾਂ ਦੀ ਖਾਤਰ, ਆਪਣੇ ਹੱਕਾਂ ਦੀ ਖਾਤਰ, ਆਪਣੇ ਪਰਿਵਾਰਾਂ ਦੀ ਖਾਤਰ। ਕਿਹੜੇ ਕਾਰਨ ਨੇ, ਕਿਉਂ ਮਜਬੂਰ ਹੁੰਦੇ ਨੇ ਲੋਕ, ਉਹਦੇ ਉੱਪਰ ਗੱਲ ਕਰਾਂਗੇ। ਹਾਲ ਦੀ ਘੜੀ ਬਲੋਚਿਸਤਾਨ ਤੇ ਪਾਕਿਸਤਾਨ ਦੇ ਵਿੱਚ ਲੜਾਈ ਚੱਲ ਰਹੀ ਆ ਤੇ ਬਲੋਚਿਸਤਾਨ ਨੂੰ ਕਿਹੜੀਆਂ ਮਜਬੂਰੀਆਂ ਕਰਕੇ ਇੱਕ ਹਥਿਆਰਬੰਦ ਜਿਹੜੇ ਸੰਘਰਸ਼ ਨੇ ਉਹ ਸ਼ੁਰੂ ਕਰਨੇ ਪਏ, ਕੀ ਮਜਬੂਰੀ ਸੀ ਉਹਨਾਂ ਲੋਕਾਂ ਦੀ, ਉਹਦੇ ਉੱਪਰ ਗੱਲ ਕਰਾਂਗੇ। ਵੀਡੀਓ ਨਾਲ ਬਣੇ ਰਹੋ, ਵੀਡੀਓ ਪੂਰੀ ਡਿਟੇਲ ਤੇ ਤੱਥਾਂ ਦੇ ਨਾਲ ਭਰਪੂਰ ਆ। ਇਹ ਸਾਰਾ ਮਾਮਲਾ ਦੇਖਣ ਦੇ ਲਈ ਆਪਾਂ ਨੂੰ ਇਤਿਹਾਸ 'ਚ ਜਾਣਾ ਪੈਣਾ। ਜਿਹੜੀ ਪਹਿਲੀ ਪ੍ਰੋਵਿੰਸ ਸੀਗੀ ਬਲੋਚਿਸਤਾਨ ਦੀ, ਉਹ ਬ੍ਰਿਟਿਸ਼ ਰਾਜ ਦੇ ਅਧੀਨ ਹੁੰਦੀ ਸੀ। ਨੰਬਰ ਦੋ ਤੇ ਕਲਾਤ ਰਿਆਸਤ ਹੁੰਦੀ ਸੀ, ਜੋ ਕਲਾਤ ਦੇ ਰਾਜੇ ਦੇ ਅਧੀਨ ਹੁੰਦੀ ਸੀ। ਫਿਰ ਲੈਸਬੇਲਾ ਪ੍ਰੋਵਿੰਸ ਸੀਗੀ। ਨੰਬਰ ਚੌਥੇ ਦੇ ਉੱਪਰ ਸੀਗੀ ਮਾਕਰਾਨ ਪ੍ਰੋਵਿੰਸ। ਹੁਣ ਇਹ ਜਿਹੜੀਆਂ ਪ੍ਰੋਵਿੰਸਾਂ ਸੀਗੀਆਂ ਕਾਫੀ ਵਧੀਆ ਉਸ ਟਾਈਮ ਦੇ ਉੱਪਰ ਚੱਲਦੀਆਂ ਸੀ। ਉੱਨੀ ਸੌ ਸੰਤਾਲੀ ਦੀ ਗੱਲ ਕਰਦੇ ਹਾਂ, ਜਦੋਂ ਭਾਰਤ ਅੰਗਰੇਜ਼ਾਂ ਤੋਂ ਆਜ਼ਾਦ ਹੋਇਆ ਉਦੋਂ ਹੋਰ ਵੰਡਾਂ ਵੀ ਪਈਆਂ, ਜਿਹਦੇ ਵਿੱਚ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ, ਪੰਜਾਬ ਨੂੰ ਪੂਰੇ ਨੂੰ ਵੰਡਿਆ ਗਿਆ ਦੋ ਹਿੱਸਿਆਂ ਦੇ ਵਿੱਚ। ਇੱਕ ਪਾਸੇ ਜਿੰਨਾ ਦਾ ਕੰਟਰੋਲ, ਦੂਜੇ ਪਾਸੇ ਪੰਡਿਤ ਜਵਾਹਰ ਲਾਲ ਨਹਿਰੂ ਜੋ ਮੌਜੂਦਾ ਪ੍ਰਧਾਨ ਮੰਤਰੀ ਸੀਗੇ ਉਹ ਸਮੇਂ ਦੇ ਵਿੱਚ। ਇਹ ਦੋਨਾਂ ਨੇ ਆਪੋ ਆਪਣੇ ਰਾਜ ਸੀ ਉਹ ਸਮੇਂ ਸਾਂਭ ਲਏ ਸੀ। ਉਹ ਸਮੇਂ ਇੱਕ ਹੋਰ ਆਵਾਜ਼ ਉੱਠ ਰਹੀ ਸੀਗੀ, ਬਲੋਚਿਸਤਾਨ। ਬਲੋਚਿਸਤਾਨ ਨੂੰ ਵੀ ਅੰਗਰੇਜ਼ਾਂ ਨੇ ਕਹਿ ਦਿੱਤਾ ਸੀਗਾ ਵੀ ਤੁਸੀਂ ਆਪਣੀ ਆਜ਼ਾਦੀ ਲੈ ਸਕਦੇ ਹੋ, ਜਾਂ ਤੁਸੀਂ ਪਾਕਿਸਤਾਨ ਦੇ ਨਾਲ ਜਾ ਸਕਦੇ ਹੋ, ਜਾਂ ਤੁਸੀਂ ਭਾਰਤ ਨਾਲ ਜਾ ਸਕਦੇ ਹੋ। ਪਰ ਜਿਹੜੇ ਬਲੋਚਿਸਤਾਨ ਦੀਆਂ ਤਿੰਨ ਪ੍ਰੋਵਿੰਸ ਸੀ, ਕਲਾਤ ਪ੍ਰੋਵਿੰਸ ਨੂੰ ਛੱਡ ਕੇ ਤਿੰਨਾਂ ਨੇ ਪਾਕਿਸਤਾਨ ਦੇ ਨਾਲ ਜਾਣ ਦਾ ਜਿਹੜਾ ਸੀਗਾ ਫੈਸਲਾ ਕੀਤਾ ਸੀ, ਕਿਉਂਕਿ ਜਿਨ੍ਹਾਂ ਦਾ ਜਿਹੜਾ ਕੰਟਰੋਲ ਸੀ ਉਹਨਾਂ ਤਿੰਨਾਂ ਪ੍ਰੋਵਿੰਸਸ ਦੇ ਬਹੁਤ ਜ਼ਿਆਦਾ ਸੀ। ਜਿਹੜੀ ਕਲਾਤ ਪ੍ਰੋਵਿੰਸ ਸੀ, ਜਿੱਥੇ ਰਾਜਾ ਸੀ ਕਲਾਤ ਦਾ, ਉਹਨੇ ਆਜ਼ਾਦੀ ਦੀ ਘੋਸ਼ਣਾ ਕਰ ਦਿੱਤੀ ਉੱਨੀ ਸੌ ਸੰਤਾਲੀ ਦੇ ਵਿੱਚ। ਉਹਨਾਂ ਨੇ ਕਿਹਾ ਸਾਨੂੰ ਇੱਕ ਆਜ਼ਾਦ ਮੁਲਕ ਆ ਜਿਹੜਾ ਉਹ ਚਾਹੀਦਾ। ਸੋ ਇਸ ਆਧਾਰ ਦੇ ਉੱਪਰ ਉਹਨਾਂ ਨੇ ਆਜ਼ਾਦੀ ਮੰਗਣੀ ਸ਼ੁਰੂ ਕਰ ਦਿੱਤੀ। ਫਿਰ ਕਰਦੇ ਕਰਦੇ ਲਗਭਗ ਸਾਲ ਕੁ ਦਾ ਸਮਾਂ ਲੰਘਿਆ, ਉੱਨੀ ਸੌ ਅਠਤਾਲੀ ਦਾ ਸਮਾਂ ਆਇਆ ਜਦੋਂ ਪਾਕਿਸਤਾਨ ਦੀਆਂ ਫੌਜਾਂ ਨੇ ਜਬਰਨ ਕਲਾਤ ਦੇ ਉੱਪਰ ਹਮਲਾ ਕਰ ਦਿੱਤਾ ਤੇ ਹਮਲਾ ਕਰਕੇ ਪੂਰੇ ਕਲਾਤ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ।
ਇਸ ਦਿਨ ਤੋਂ ਬਲੋਚਿਸਤਾਨ ਦੇ ਸੰਘਰਸ਼ ਦੀ ਜਿਹੜੀ ਆ ਉਹ ਕਹਾਣੀ ਸ਼ੁਰੂ ਹੁੰਦੀ ਆ। ਫਿਰ ਇੱਥੇ ਅਲੱਗ-ਅਲੱਗ ਸਮੇਂ ਦੇ ਸੰਘਰਸ਼ ਜਿਹੜੇ ਨੇ ਉਹ ਹੋਏ। ਹੁਣ ਪਾਕਿਸਤਾਨ ਦੇ ਲਈ ਇਹ ਚੀਜ਼ ਦੇ ਉੱਪਰ ਕਬਜ਼ਾ ਕਰਨਾ ਸੀਗਾ ਜਿਹੜਾ ਉਹ ਬਹੁਤ ਜ਼ਰੂਰੀ ਸੀਗਾ, ਕਿਉਂਕਿ ਇਸ ਏਰੀਏ ਦੇ ਵਿੱਚ ਸੀਗੇ ਜਿਹੜੇ ਉਹ ਰਿਸੋਰਸਿਸ ਸੀਗੇ ਬਹੁਤ ਜ਼ਿਆਦਾ ਸੀਗੇ। ਪਾਣੀ, ਖਣਿਜ, ਸੋਨਾ, ਚਾਂਦੀ, ਕੋਲਾ, ਕੱਚਾ ਤੇਲ, ਕੁਦਰਤੀ ਗੈਸਾਂ ਤੇ ਬੰਦਰਗਾਹ, ਸਾਰਾ ਕੁਝ ਇਸ ਪ੍ਰੋਵਿੰਸ ਦੇ ਵਿੱਚ ਸ਼ਾਮਲ ਸੀ, ਜਿਸ ਕਰਕੇ ਇਹਦੀ ਜਿਹੜੀ ਵੈਲਿਊ ਸੀਗੀ ਬਹੁਤ ਜ਼ਿਆਦਾ ਸੀਗੀ। ਤੇ ਪਾਕਿਸਤਾਨ ਨੇ ਇਹ ਕਬਜ਼ਾ ਕਰਨ ਤੋਂ ਬਾਅਦ ਜਿਹੜੇ ਬਲੋਚਿਸਤਾਨ ਦੇ ਲੋਕ ਸੀਗੇ ਉਹਨਾਂ ਦੀ ਸਾਰੀ ਸੰਪਤੀ ਇੱਕ ਕਿਸਮ ਦੇ ਨਾਲ ਖੋਹ ਲਈ, ਉਹਨਾਂ ਦਾ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੀ ਜ਼ਮੀਨੀ ਹੱਕ ਖੋਹਣੇ ਸ਼ੁਰੂ ਕਰ ਦਿੱਤੇ। ਚੀਨ ਨਾਲ ਮਿਲ ਕੇ ਇਹਦੀ ਗਵਾਦਰ ਬੰਦਰਗਾਹ ਸੀ, ਉਹਦੇ ਉੱਪਰ ਵੀ ਜਿਹੜਾ ਵਾ ਚੀਨ ਦਾ ਕਬਜ਼ਾ ਕਰਾਇਆ ਜਾਂ ਆਪਣਾ ਕੀਤਾ। ਚੀਨ ਨੇ ਪੰਜਾਹ ਪਰਸੈਂਟ ਅਮਾਉਂਟ ਸੀ ਜਿਹੜੀ ਇੱਥੇ ਇਨਵੈਸਟ ਕੀਤੀ ਤੇ ਜਿੰਨਾ ਵੀ ਹੁਣ ਪੋਰਟ ਦਾ ਸਮਾਨ ਸੀ, ਮਤਲਬ ਇਸ ਬੰਦਰਗਾਹ ਦੇ ਉੱਪਰ ਇੰਪੋਰਟ ਐਕਸਪੋਰਟ ਹੁੰਦਾ, ਉਹਦਾ ਜਿਹੜਾ ਬਣਦਾ ਹਿੱਸਾ ਵਾ ਉਹ ਬਲੋਚਿਸਤਾਨ ਦੇ ਲੋਕਾਂ ਨੂੰ ਨਹੀਂ ਦਿੱਤਾ ਜਾਂਦਾ। ਪਹਿਲਾਂ ਉਹਨਾਂ ਨੂੰ ਭਰੋਸਾ ਦਵਾਇਆ ਵੀ ਤੁਹਾਨੂੰ ਨੌਕਰੀਆਂ ਮਿਲਣਗੀਆਂ, ਪਰ ਉਹਨਾਂ ਨੂੰ ਇਹ ਨੌਕਰੀਆਂ ਵੀ ਜਿਹੜੀਆਂ ਨੇ ਨਹੀਂ ਦਿੱਤੀਆਂ ਗਈਆਂ। ਟੋਟਲੀ ਉਹਨਾਂ ਦਾ ਘਾਣ ਕੀਤਾ, ਉਹਨਾਂ ਨੂੰ ਰੁਲਦੇ ਪੁਲਦੇ ਛੱਡਿਆ। ਸੋ ਇਹਨਾਂ ਕਾਰਨਾਂ ਕਰਕੇ ਬਲੋਚਿਸਤਾਨ ਦੇ ਲੋਕ ਨੇ ਜਿਹੜੇ ਹਲੇ ਵੀ ਸੰਘਰਸ਼ ਕਰ ਰਹੇ ਨੇ। ਇੱਥੇ ਜਿਹੜੇ ਅਲੱਗ-ਅਲੱਗ ਸਮੇਂ ਤੋਂ ਨੇ ਉਹ ਸੰਘਰਸ਼ ਹੋਏ, ਉਹਨਾਂ ਦੇ ਉੱਪਰ ਆਪਾਂ ਗੱਲ ਕਰਦੇ ਹਾਂ ਵੀ ਕਿਹੜੇ-ਕਿਹੜੇ ਸੰਘਰਸ਼ ਜਿਹੜੇ ਹੋਏ ਨੇ। ਪਹਿਲਾ ਸੰਘਰਸ਼ ਆ ਜਿਹੜਾ ਉੱਨੀ ਸੌ ਅੜਤਾਲੀ ਦੇ ਵਿੱਚ ਹੋਇਆ, ਜਦੋਂ ਬਲੋਚਿਸਤਾਨ ਦੇ ਰਾਜੇ ਦੇ ਉੱਪਰ ਪਾਕਿਸਤਾਨ ਦੀਆਂ ਫੌਜਾਂ ਨੇ ਹਮਲਾ ਕੀਤਾ ਤਾਂ ਉੱਥੋਂ ਦੇ ਲੋਕਾਂ ਨੇ ਇਹਨੂੰ ਪਸੰਦ ਨਹੀਂ ਕੀਤਾ ਤੇ ਉਹਨਾਂ ਨੇ ਹਥਿਆਰ ਚੱਕਣੇ ਜਿਹੜੇ ਸ਼ੁਰੂ ਕਰ ਦਿੱਤੇ। ਫਿਰ ਦੂਜਾ ਸੰਘਰਸ਼ ਹੁੰਦਾ ਉੱਨੀ ਸੌ ਅਠਵੰਜਾ ਦੇ ਵਿੱਚ ਜਾ ਕੇ, ਜਦੋਂ ਬਲੋਚਿਸਤਾਨ ਦਾ ਰਾਜਾ ਸੀ ਉਹਦੇ ਭਰਾ ਨੇ ਸੰਘਰਸ਼ ਕੀਤਾ, ਜਿਹਦੇ ਵਿੱਚ ਉੱਥੇ ਦੇ ਨੌਜਵਾਨਾਂ ਦੇ ਬੱਚਿਆਂ ਨੇ ਵੀ ਹਥਿਆਰ ਚੁੱਕਣੇ ਸੀਗੇ ਜਿਹੜੇ ਸ਼ੁਰੂ ਕਰ ਦਿੱਤੇ ਸੀਗੇ ਪਾਕਿਸਤਾਨ ਦੀਆਂ ਫੌਜਾਂ ਦੇ ਖਿਲਾਫ। ਤੀਜਾ ਸੰਘਰਸ਼ ਚੱਲਿਆ ਉੱਨੀ ਸੌ ਤਰੇਹਠ ਤੋਂ ਉੱਨੀ ਸੌ ਉਣਹੱਤਰ ਤੱਕ। ਇੱਥੇ ਗੁਰੀਲਾ ਹਮਲੇ ਹੋਏ, ਕਾਫੀ ਜ਼ਿਆਦਾ ਬਲੋਚਿਸਤਾਨ ਦੇ ਲੋਕ ਤੰਗ ਹੋ ਗਏ ਸੀ। ਸੋ ਉਹਨਾਂ ਨੇ ਛੋਟੇ-ਛੋਟੇ ਗਰੁੱਪਾਂ ਦੇ ਵਿੱਚ ਹਮਲੇ ਕਰਨੇ ਸ਼ੁਰੂ ਕੀਤੇ, ਪਾਕਿਸਤਾਨ ਦੀਆਂ ਫੌਜਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕੀਤਾ। ਚੌਥਾ ਸੰਘਰਸ਼ ਸ਼ੁਰੂ ਹੋਇਆ ਉੱਨੀ ਸੌ ਤਿਹੱਤਰ ਤੋਂ ਲੈ ਕੇ ਉੱਨੀ ਸੌ ਸਤੱਤਰ ਤੱਕ। ਇਹ ਬਹੁਤ ਵੱਡਾ ਸੰਘਰਸ਼ ਸੀਗਾ, ਜਿੱਥੇ ਪਾਕਿਸਤਾਨ ਦੀ ਫੌਜ ਤੇ ਬਲੋਚਿਸਤਾਨ ਦੀ ਜੋ ਆਪਣੀ ਉਹਨਾਂ ਨੇ ਆਰਮੀ ਸੀ ਖੜ੍ਹੀ ਕੀਤੀ, ਉਹਨਾਂ ਦੇ ਵਿੱਚ ਆਪਸੀ ਟਕਰਾਅ ਹੋਇਆ ਤੇ ਬਹੁਤ ਹੀ ਵੱਡੀ ਗਿਣਤੀ ਵਿੱਚ ਬਲੋਚਿਸਤਾਨ ਦੇ ਲੋਕ ਮਾਰੇ ਗਏ ਸੀ, ਜਿਨ੍ਹਾਂ ਨੇ ਹਥਿਆਰ ਚੁੱਕੇ ਹੋਏ ਸੀਗੇ ਆਪਣਾ ਵਤਨ ਬਚਾਉਣ ਦੇ ਲਈ, ਆਪਣਾ ਦੇਸ਼ ਬਚਾਉਣ ਦੇ ਲਈ। ਕਾਫੀ ਲੋਕਾਂ ਨੂੰ ਮਾਰ ਕੇ ਸੁੱਟ ਦਿੱਤਾ ਸੀ ਪਾਕਿਸਤਾਨ ਦੀ ਆਰਮੀ ਨੇ, ਕਈਆਂ ਦੀਆਂ ਲਾਸ਼ਾਂ ਵੀ ਨਹੀਂ ਮਿਲੀਆਂ ਤੇ ਔਰਤਾਂ ਦੇ ਨਾਲ ਬਲਾਤਕਾਰ ਕੀਤੇ ਗਏ, ਮਾਸੂਮ ਬੱਚਿਆਂ ਨੂੰ ਮਾਰਿਆ ਗਿਆ, ਸੜਕਾਂ ਤੇ ਸੁੱਟ ਦਿੱਤੇ ਸੀਗੇ ਮਾਰ ਕੇ ਤੇ ਪਤਾ ਵੀ ਨਹੀਂ ਚੱਲਦਾ ਸੀ ਵੀ ਕੌਣ ਕਤਲ ਕਰ ਗਿਆ। ਸੋ ਇਹੋ ਜਿਹਾ ਸੰਘਰਸ਼ ਸੀਗਾ ਇਹ ਚਾਰ ਸਾਲਾਂ ਦੇ ਵਿੱਚ ਦੇਖਣ ਦੇ ਵਿੱਚ ਆਇਆ। ਉਸ ਤੋਂ ਬਾਅਦ ਦੋ ਹਜ਼ਾਰ ਚਾਰ ਦੇ ਵਿੱਚ ਬਲੋਚਿਸਤਾਨ ਦੇ ਲੋਕਾਂ ਨੇ ਫਿਰ ਦੁਬਾਰੇ ਸੰਘਰਸ਼ ਕਰਨਾ ਸ਼ੁਰੂ ਕੀਤਾ, ਜੋ ਅੱਜ ਦੇ ਸਮੇਂ ਦੇ ਵਿੱਚ ਆਜ਼ਾਦੀ ਦੀ ਮੰਗ ਤੱਕ ਪਹੁੰਚ ਚੁੱਕਿਆ। ਬਲੋਚਿਸਤਾਨ ਦੇ ਲੋਕਾਂ ਨੇ ਆਜ਼ਾਦੀ ਦੀ ਮੰਗ ਥੋੜੇ ਦਿਨ ਪਹਿਲਾਂ ਰੱਖਣੀ ਸ਼ੁਰੂ ਕਰ ਦਿੱਤੀ ਆ ਤੇ ਹੁਣ ਆਹਮੋ ਸਾਹਮਣੇ ਹੋ ਚੁੱਕੇ ਨੇ ਪਾਕਿਸਤਾਨ ਦੀਆਂ ਫੌਜਾਂ ਦੇ ਨਾਲ ਇੱਕ ਵਾਰੀ ਫੇਰ, ਕਿਉਂਕਿ ਉਹਨਾਂ ਨੂੰ ਇੱਕ ਆਪਣਾ ਆਜ਼ਾਦ ਦੇਸ਼ ਚਾਹੀਦਾ। ਹੁਣ ਇਹ ਸੰਘਰਸ਼ ਕਿਉਂ ਕਰ ਰਹੇ ਨੇ ਬਲੋਚਿਸਤਾਨ ਦੇ ਲੋਕ? ਕਿਉਂਕਿ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਮਿਲ ਰਿਹਾ, ਉਹਨਾਂ ਨੂੰ ਜ਼ਮੀਨਾਂ ਤੋਂ ਵਾਂਝੇ ਰੱਖਿਆ ਜਾ ਰਿਹਾ, ਉਹਨਾਂ ਕੋਲੇ ਕਮਾਈ ਕਰਨ ਦੇ ਸਾਧਨ ਬਹੁਤ ਘੱਟ ਨੇ, ਕਿਉਂਕਿ ਚੀਨ ਨੇ ਪਾਕਿਸਤਾਨ ਦੇ ਨਾਲ ਮਿਲ ਕੇ ਬਹੁਤ ਸਾਰੇ ਖੇਤਰਫਲ ਦੇ ਵਿੱਚ ਆਪਣਾ ਦਾਅਵਾ ਵਾ ਜਿਹੜਾ ਕਰ ਦਿੱਤਾ ਵਾ ਤੇ ਉਹਨਾਂ ਲੋਕਾਂ ਨੂੰ ਨੌਕਰੀਆਂ ਵੀ ਨਹੀਂ ਦਿੱਤੀਆਂ ਬਲੋਚਿਸਤਾਨ ਦੇ ਲੋਕਾਂ ਨੂੰ, ਜੋ ਚੀਨ ਨੇ ਦੇਣ ਦਾ ਵਾਅਦਾ ਕੀਤਾ ਹੋਊਗਾ, ਜਾਂ ਉਹਨਾਂ ਦੇ ਬਣਦੇ ਜੋ ਹੱਕ ਸੀਗੇ ਉਹ ਵੀ ਨਹੀਂ ਦਿੱਤੇ। ਬਲੋਚਿਸਤਾਨ ਦੇ ਲੋਕਾਂ ਦੀ ਬੋਲੀ ਦੇ ਉੱਪਰ ਹਮਲਾ ਹੋ ਰਿਹਾ, ਬਲੋਚਿਸਤਾਨ ਦੇ ਲੋਕਾਂ ਦਾ ਘਾਣ ਕੀਤਾ ਜਾ ਰਿਹਾ, ਉਹਨਾਂ ਦੀਆਂ ਔਰਤਾਂ ਦੀ ਬੇਪਤੀ ਕੀਤੀ ਜਾ ਰਹੀ ਆ, ਨੌਜਵਾਨਾਂ ਨੂੰ ਘਰੋਂ ਚੁੱਕ ਕੇ ਲੈ ਕੇ ਜਾਂਦੇ ਨੇ, ਪਤਾ ਨਹੀਂ ਚੱਲਦਾ ਕਿਹੜੇ ਸਮੇਂ ਕਿਹੜੇ ਨੌਜਵਾਨ ਨੂੰ ਮਾਰ ਕੇ ਸੜਕ ਤੇ ਸੁੱਟ ਜਾਣ, ਜਾਂ ਕਈਆਂ ਲੋਕਾਂ ਦੀਆਂ ਤਾਂ ਲਾਸ਼ਾਂ ਵੀ ਹਲੇ ਤੱਕ ਆ ਜਿਹੜੀਆਂ ਉੱਥੋਂ ਨਹੀਂ ਮਿਲੀਆਂ। ਇਹੀ ਚੀਜ਼ਾਂ ਨੂੰ ਦੇਖਦੇ ਹੋਏ ਬਲੋਚਿਸਤਾਨ ਦੇ ਲੋਕਾਂ ਨੇ ਸੰਘਰਸ਼ ਕਰਨੇ ਸ਼ੁਰੂ ਕਰ ਦਿੱਤੇ। ਹਾਲ ਦੀ ਘੜੀ ਦੇ ਵਿੱਚ ਇਹਨਾਂ ਨੇ ਇੱਕ ਰੇਲ ਗੱਡੀ ਵੀ ਸੀਗੀ ਜਿਹੜੀ ਉਹ ਹਾਈਜੈਕ ਕੀਤੀ ਸੀ ਤੇ ਉਸ ਸਮੇਂ ਐਲਾਨ ਕਰ ਦਿੱਤਾ ਸੀਗਾ ਵੀ ਅਸੀਂ ਪਾਕਿਸਤਾਨ ਆਰਮੀ ਦੇ ਨਾਲ ਆਹਮੋ ਸਾਹਮਣੇ ਜੰਗ ਕਰਨੀ ਆ ਤੇ ਅਸੀਂ ਆਪਣੀ ਆਜ਼ਾਦੀ ਚਾਹੁੰਦੇ ਹਾਂ। ਹੁਣ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕੀ ਬਲੋਚਿਸਤਾਨ ਦੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਯੂ ਐਨ ਤੱਕ ਨਹੀਂ ਪਹੁੰਚਦੀ? ਯੂ ਐਨ ਓ ਤੱਕ ਇਹਨਾਂ ਦੀ ਆਵਾਜ਼ ਪਹੁੰਚੀ, ਪਰ ਜਿੰਨਾ ਵੱਡਾ ਲੈਵਲ ਉਹਨਾਂ ਨੂੰ ਚਾਹੀਦਾ ਸੀ ਉਸ ਹਿਸਾਬ ਦੇ ਨਾਲ ਉਹਨਾਂ ਤੱਕ ਇਹਨਾਂ ਦੀਆਂ ਅਰਜ਼ੀਆਂ ਨਹੀਂ ਪਹੁੰਚੀਆਂ, ਕਿਉਂਕਿ ਪਾਕਿਸਤਾਨ ਇੱਕ ਪਾਵਰਫੁਲ ਕੰਟਰੀ ਆ, ਵੱਡੀ ਕੰਟਰੀ ਆ ਇਹਨਾਂ ਦੇ ਹਿਸਾਬ ਦੇ ਨਾਲ। ਸੋ ਕਿਸੇ ਨਾ ਕਿਸੇ ਇੰਟਰਨੈਸ਼ਨਲ ਤਣਾਅ ਜਾਂ ਦਬਾਅ ਦੇ ਕਾਰਨ ਇਹਨਾਂ ਲੋਕਾਂ ਦੀ ਆਵਾਜ਼ ਆ ਉਹਨੂੰ ਦੱਬ ਦਿੱਤਾ ਜਾਂਦਾ, ਜਿਸ ਕਰਕੇ ਬਲੋਚਿਸਤਾਨ ਦੇ ਲੋਕ ਹਮੇਸ਼ਾ ਹੀ ਆਪਣੇ ਸੰਘਰਸ਼ ਦੇ ਲਈ ਲੜਦੇ ਰਹਿੰਦੇ ਨੇ, ਹੁਣ ਤੱਕ ਲੜਦੇ ਆ ਰਹੇ ਨੇ। ਭਾਰਤ ਨੂੰ ਵੀ ਉਹਨਾਂ ਨੇ ਕਈ ਵਾਰ ਕਿਹਾ ਵੀ ਸਾਡੀ ਆਵਾਜ਼ ਚੁੱਕੀ ਜਾਵੇ, ਪਰ ਭਾਰਤ ਵੀ ਇੱਕ ਹੱਦ ਤੱਕ ਹੀ ਇਹਨਾਂ ਦੀ ਆਵਾਜ਼ ਪਹੁੰਚਾਉਣ ਦੇ ਵਿੱਚ ਸਫਲ ਹੋਇਆ। ਪਰ ਅੱਜ ਦੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ YouTube channel ਨੇ, YouTube ਦੇ ਉੱਪਰ ਨਿਊਜ਼ ਚੈਨਲ ਖੁੱਲ੍ਹੇ ਹੋਏ ਨੇ ਜੋ ਬਲੋਚਿਸਤਾਨ ਦੇ ਲੋਕਾਂ ਦੀ ਗੱਲ ਕਰਦੇ ਨੇ, ਤਾਂ ਹੁਣ ਹੋਪਫੁਲੀ ਇਹਨਾਂ ਦੀ ਆਵਾਜ਼ ਹੈ ਜਿਹੜੀ ਉਹ ਯੂ ਐਨ ਤੱਕ ਪਹੁੰਚ ਚੁੱਕੀ ਆ। ਇਹਨਾਂ ਦੇ ਸੰਘਰਸ਼ਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਹੁਣ ਅੰਤਰਰਾਸ਼ਟਰੀ ਸਹਿਯੋਗ ਆ ਜਿਹੜਾ ਉਹ ਮਿਲਣਾ ਸ਼ੁਰੂ ਹੋ ਗਿਆ। ਬਾਕੀ ਤੁਸੀਂ ਆਪਣੀ ਰਾਏ ਦੱਸਿਓ ਜਾ ਕੇ ਵੀ ਜਿਹੜੇ ਲੋਕ ਇਹ ਆਪਣੀ ਆਜ਼ਾਦੀ, ਆਪਣੀ ਪਹਿਚਾਣ, ਆਪਣੀ ਆਇਡੈਂਟੀਟੀ, ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰਾਂ ਦੇ ਲਈ, ਆਪਣੀ ਜ਼ਮੀਨੀ ਹੱਕਾਂ ਨੂੰ ਬਚਾਉਣ ਦੇ ਲਈ ਜੋ ਇਹ ਸੰਘਰਸ਼ ਕਰ ਰਹੇ ਨੇ, ਚਾਹੇ ਉਹ ਹਥਿਆਰਬੰਦ ਆ, ਚਾਹੇ ਉਹ ਕਿਸੇ ਵੀ ਤਰੀਕੇ ਦਾ ਸੰਘਰਸ਼ ਆ ਪਾਕਿਸਤਾਨ ਦੇ ਖਿਲਾਫ ਉਹ ਲੜ ਰਹੇ ਨੇ, ਕੀ ਇਹ ਸਹੀ ਆ? ਕਿ ਯੂ ਐਨ ਓ ਇਹਨਾਂ ਦੀ ਸਪੋਰਟ ਕਰੂਗਾ? ਪਾਕਿਸਤਾਨ ਨਹੀਂ ਚਾਹੁੰਦਾ ਵੀ ਬਲੋਚਿਸਤਾਨ ਆ ਜਿਹੜਾ ਉਹ ਆਸਾਨੀ ਦੇ ਨਾਲ ਆਜ਼ਾਦ ਹੋ ਜਾਵੇ, ਸਾਡੇ ਹੱਥੋਂ ਜਾਵੇ। ਕਾਰਨ ਕੀ ਆ? ਜ਼ਮੀਨੀ ਖੇਤਰਫਲ ਦਾ ਜਿਹੜਾ ਏਰੀਆ ਵਾ ਉਹ ਚੁਤਾਲੀ ਪਰਸੈਂਟ ਆ। ਇਹਨਾਂ ਦੀ ਬਲੋਚਿਸਤਾਨੀਆਂ ਦੀ ਆਪਣੀ ਆਬਾਦੀ ਇਸ ਏਰੀਆ ਦੇ ਵਿੱਚ ਸਿਰਫ ਪੰਜ ਤੋਂ ਛੇ ਪਰਸੈਂਟ ਆ। ਇਹੀ ਕਾਰਨ ਸੀ ਵੀ ਇਹਨਾਂ ਦੀ ਜਨਸੰਖਿਆ ਖਤਮ ਕਰਨ ਦਾ ਵੀ ਪਾਕਿਸਤਾਨ, ਇੱਕ ਤਾਂ ਇਹਦਾ ਏਰੀਆ ਬਹੁਤ ਵੱਡਾ, ਨੰਬਰ ਦੋ ਦੇ ਉੱਤੇ ਇੱਥੇ ਖਣਿਜ ਬਹੁਤ ਜ਼ਿਆਦਾ ਨੇ, ਜਿਹਦੇ ਕਰਕੇ ਪਾਕਿਸਤਾਨ ਦੀ ਜਿਹੜੀ ਇਕੋਨਮੀ ਆ ਚੱਲ ਰਹੀ ਆ। ਬਹੁਤ ਵੱਡੇ ਪੱਧਰ ਦੇ ਉੱਪਰ ਬਲੋਚਿਸਤਾਨ ਕੰਟਰੀਬਿਊਟ ਕਰਦਾ ਪਾਕਿਸਤਾਨ ਦੀ ਜੀਡੀਪੀ ਨੂੰ ਸਥਿਰ ਰੱਖਣ ਦੇ ਲਈ। ਫਿਰ ਚਾਈਨਾ ਦਾ ਵੀ ਇੰਟਰਸਟ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ। ਚਾਈਨਾ ਨੇ ਵੀ ਪਾਕਿਸਤਾਨ ਨੂੰ ਬਹੁਤ ਪੈਸਾ ਦਿੱਤਾ ਹੋਇਆ, ਇਹਦੀ ਬੰਦਰਗਾਹ ਨੂੰ ਵਰਤਦਾ ਵਾ, ਬਿਲਕੁਲ ਲਗਭਗ ਫ੍ਰੀ ਆਫ ਕੋਸਟ ਹੀ ਲਗਾ ਲਓ, ਕਿਉਂਕਿ ਜਿਹੜੇ ਬਲੋਚਿਸਤਾਨ ਦੇ ਲੋਕ ਨੇ ਉਹਨਾਂ ਨੂੰ ਪੈਸਾ ਨਹੀਂ ਦਿੰਦਾ ਚਾਈਨਾ, ਪਾਕਿਸਤਾਨ ਨਹੀਂ ਪੈਸਾ ਦਿੰਦਾ ਜੋ ਉਹਨਾਂ ਦੇ ਹੱਕਾਂ ਦੇ ਹਿਸਾਬ ਦੇ ਨਾਲ ਮਿਲਣਾ ਚਾਹੀਦਾ। ਜਬਰਨ ਉਹਨਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ਾ ਕੀਤਾ ਇਹਨਾਂ ਲੋਕਾਂ ਨੇ। ਸੋ ਤਾਂ ਕਰਕੇ ਵੀ ਪਾਕਿਸਤਾਨ ਨਹੀਂ ਕਦੇ ਵੀ ਚਾਹੁੰਦਾ ਵੀ ਬਲੋਚਿਸਤਾਨ ਸਾਡੇ ਤੋਂ ਅਲੱਗ ਹੋਵੇ। ਪਾਕਿਸਤਾਨ ਇਹਨੂੰ ਆਸਾਨੀ ਦੇ ਨਾਲ ਆਜ਼ਾਦ ਹੋਣ ਦੇ ਦੂਗਾ? ਆਪਣੀ ਰਾਏ ਦੱਸਿਓ ਜਾ ਕੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੇਂ ਤੱਤ, ਨਵੇਂ ਫੈਕਟ ਲੈ ਕੇ। ਉਦੋਂ ਤੱਕ ਦਿਓ ਇਜਾਜ਼ਤ।